ਭੈਣ ਪ੍ਰੀਤੋ ਕੋਲ ਹੀ ਜਾ ਆਉਣੇ ਆ, ਹੋਰ ਤਾਂ ਕੋਈ ਦੁੱਖ ਸੁੱਖ ਸੁਣ- ਸੁਣਦਾ ਨਹੀਂ ਕੰਜਰ ਦਾ। ਰਿਸ਼ਤੇਦਾਰ ਦਾ ਲੋਕਾਂ ਨੇ ਤਾਂ ਕਸਰ ਨਹੀਂ ਛੱਡੀ ਹੈ, ਉਹਨੂੰ ਅੱਡ ਉਂਗਲਾਂ, ਮੈਨੂੰ ਅੱਡ ਉਂਗਲਾਂ।
ਮੈਂ ਤਾਂ ਤਕੜੀ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਹੁਣ ਓਏ ਫੋਨ ਕਿਹੜੇ ਐ, ਮੋਬਾਈਲ ਮੂਲ ਦਾ ਫੁੱਟ ਕੇ ਚੰਦਰ ਕੇ।
ਨਾ ਫੋਨ ਫਾਨ ਹੀ ਨਹੀਂ ਲਾਇਆ ਹੈਗਾ ਗਾ। ਤੇ ਫਿਰ ਮੋਬਾਈਲ ਨਵਾਂ ਲੈ ਲੈਂਦਾ ਤੇਰੇ।
ਉਹਦੇ ਨਾਲ ਚੱਕ ਕੇ ਕੰਜਰ ਦੀ ਨੇ ਦਾਵਾ ਕਰਤਾ।
ਹਾਂ, ਲੈ ਉਹ ਡੁੱਬਣੀ ਨੇ ਕਾਹਤੋਂ ਦਾਵਾ ਕਰਦਾ ਤੇਰੇ ਤੇ ਭਲਾ?
ਓਏ ਮੈਨੂੰ ਤਾਂ ਸੁੱਕਣੇ ਲਾ ਰੱਖਿਆ ਹੈ ਕੰਜਰ ਦੀ ਨੇ ਵੀ ਤੂੰ ਐਡਾ ਵੱਡਾ ਕਦਮ ਚੱਕਦੀ ਆ, ਪਹਿਲਾਂ ਕਿਸੇ ਨਾਲ ਹੋਰ ਤਾਂ ਦੁੱਖ ਸੁੱਖ ਸਾਂਝਾ ਕਰ ਲੈ।
ਤੇਰੇ 'ਚ ਵੀ ਕੋਈ ਨਾ ਕੋਈ ਖੋਟ ਹੋਣੀ ਆ। ਬੁੜੀ ਕੋਈ ਗਲਤ ਕਦਮ ਚੱਕਦੀ। ਮੈਂ ਤੇਰੇ ਪੇਕਿਆਂ ਤੋਂ ਦਿਵਾਲੀ ਨਹੀਂ ਆਈ ਹੈਗੀ।
ਉਹ ਉਹ ਮੇਰੀ ਗੱਲ ਸੁਣੋ, ਭੈਣਾਂ ਤਾਂ ਅਗਲਾ ਬਣਾ ਲੈਂਦਾ ਹੈ, ਜਿਹੜੇ ਘਰ ਵਾਲੇ ਹੁੰਦੀ ਆ ਨਾ ਇਹ ਬਗੈਰ ਦਾ।
ਚਾਹ ਸੀ, ਮੈਂ ਕਿਹਾ ਐਤਕੀ ਇਹਨਾਂ ਨੇ ਕੋਈ ਫੋਨ ਫਾਨ ਹੀ ਨਹੀਂ ਲਾਇਆ। ਮੈਨੂੰ ਤਾਂ ਐ ਸੀ ਕਿ ਇਹ ਭਾਬੀ ਨੇ ਕਹਿਤਾ ਹੋਵੇ ਚੱਲ ਇੱਕ ਵਾਰ ਕੁੜੀ ਕੋਲੇ ਨਹੀਂ ਜਾਂਦੇ।
ਓਏ ਭਾਬੀ ਨੇ ਕੀ ਆਖਣਾ, ਭਾਬੀ ਤਾਂ ਪਹਿਲੇ ਦੇ ਖਿਲਾਫ ਹੋ ਰਹੀ ਹੈਗੀ।
ਮੇਰੀ ਗੱਲ ਸੁਣ, ਹੋਰ ਗੱਲਾਂ ਤਾਂ ਤੂੰ ਛੱਡ, ਤੂੰ ਮੈਨੂੰ ਐਂ ਦੱਸ ਹੁਣ ਬਹੂ ਨੂੰ ਦੱਸ ਕੇ ਆਇਆ ਆਪਦੀ ਨੂੰ?
ਉਹ ਮਾਂਗਰ ਕੀ ਰਹਿ ਗਿਆ ਦੱਸਣਾ।
ਰੋਜ਼ ਲੈਟ ਮੱਚਦੀ ਆ ਨਾ, ਇਹ ਕਿਹੜਾ ਹੁਣ ਹੈਗੇ ਆ ਸਾਰੇ, ਮੈਂ ਇੱਕ ਵਾਰੀ ਤਾਂ ਹੀ ਤਾਂ ਧੋਤੇ ਸੀਗੇ। ਮੇਰੇ ਭਾਈ ਨੇ ਫੋਨ ਫਾਨ ਹੀ ਨਹੀਂ ਲਾਇਆ, ਕਿਤੇ ਐਂ ਤਾਂ ਨਹੀਂ ਹੈਗਾ ਵੀ ਉਹਨੇ ਨਾ ਆਉਣਾ ਹੋਵੇ। ਨਹੀਂ ਤਾਂ ਪਹਿਲੇ ਦਸ ਦਿਨ ਫੋਨ ਲਾ ਦਿੰਦਾ ਹੁੰਦਾ, ਭਾਈ ਤੇ ਵਾਸਤੇ ਕੀ ਲੈ ਕੇ ਆਵਾਂ, ਬਿਸਕੁਟ ਕਢਾ ਕੇ ਲੈ ਕੇ ਆਵਾਂ ਜਾਂ ਮੱਠੀਆਂ ਗੁਲਗੁਲੇ ਪਕਾ ਕੇ ਲੈ ਕੇ ਆਵਾਂ। ਕੀ ਪਤਾ ਮੇਰੀ ਭਾਬੀ ਨੇ ਨਾ ਕਹਿਤਾ ਹੋਵੇ ਵੀ ਚੱਲ ਐਤਕੀ ਨਹੀਂ ਜਾਂਦੇ ਕਿਸੇ ਕੋਲ। ਉੱਥੇ ਉਹਦੀ ਪਹਿਲੇ ਹੀ ਪਾ ਲੈਂਦੀ ਹੈਗੀ। ਚੱਲ ਮਣਾ ਦੇਖੀ ਜਾਊਗੀ, ਆ ਗਿਆ ਤਾਂ ਤਾਂ ਵੀ ਠੀਕ ਆ, ਜੇ ਨਾ ਆਇਆ ਤਾਂ ਤਾਂ ਵੀ ਠੀਕ ਆ, ਆਪਦੇ ਘਰੇ ਤਾਂ ਬੈਠੀ ਹੈਗੀ। ਕੱਪੜੇ ਵੀ ਨਾ ਇੰਨੇ ਹੋ ਰਹੇ ਹੈਗੇ, ਅੱਜ ਤਾਂ ਨਾ ਟਾਈਮ ਹੀ ਨਹੀਂ ਲੱਗਿਆ। ਚੱਲ ਹੁਣ ਸਾਰੇ ਟਾਈਮ ਕੋਈ ਲੈਟ ਮੱਚਦੀ ਆ ਨਾ, ਇਹ ਕਿਹੜਾ ਹੁਣ ਹੈਗੇ ਆ ਸਾਰੇ, ਮੈਂ ਇੱਕ ਵਾਰੀ ਤਾਂ ਹੀ ਤਾਂ ਧੋਤੇ ਸੀਗੇ। ਤੇ ਭਾਈ ਫੋਨ ਹੀ ਨਹੀਂ ਲਾਇਆ, ਕਿਤੇ ਐਂ ਤਾਂ ਨਹੀਂ ਹੈਗਾ ਵੀ ਉਹਨੇ ਨਾ ਆਉਣਾ ਹੋਵੇ। ਨਹੀਂ ਤਾਂ ਪਹਿਲੇ ਦਸ ਦਿਨ ਫੋਨ ਲਾ ਦਿੰਦਾ ਹੁੰਦਾ, ਭਾਈ ਤੇ ਕੀ ਲੈ ਕੇ ਆਵਾਂ, ਬਿਸਕੁਟ ਕਢਾ ਕੇ ਲੈ ਕੇ ਆਵਾਂ ਜਾਂ ਮੱਠੀਆਂ ਗੁਲਗੁਲੇ ਪਕਾ ਕੇ ਲੈ ਕੇ ਆਵਾਂ। ਕੀ ਭਾਬੀ ਨੇ ਨਾ ਕਹਿਤਾ ਹੋਵੇ ਵੀ ਚੱਲ ਐਤਕੀ ਨਹੀਂ ਉਹਦੀ ਪਹਿਲੇ ਹੀ ਪਾ ਲੈਂਦੀ ਹੈਗੀ। ਚੱਲ ਮਣਾ ਦੇਖੀ ਜਾਊਗੀ, ਆ ਗਿਆ ਤਾਂ ਤਾਂ ਵੀ ਠੀਕ ਆ, ਜੇ ਨਾ ਆਇਆ ਤਾਂ ਤਾਂ ਵੀ ਠੀਕ ਆ, ਆਪਦੇ ਘਰੇ ਤਾਂ ਬੈਠੀ ਹੈਗੀ।
ਓਏ ਲੈ ਕੇ ਲਿਆ ਕੰਜਰ ਦਿਆ, ਮੇਰੀ ਭੈਣ ਪ੍ਰੀਤੋ ਕੋਲ ਹੀ ਜਾ ਆਉਣੇ ਆ, ਹੋਰ ਤਾਂ ਕੋਈ ਦੁੱਖ ਸੁੱਖ ਸੁਣ- ਸੁਣਦਾ ਨਹੀਂ ਕੰਜਰ ਦਾ। ਰਿਸ਼ਤੇਦਾਰ ਵੀ ਕੱਲੀਆਂ ਉਂਗਲਾਂ ਲਾਉਣ ਤੇ ਹੈਗੀਆਂ ਹੈਂ। ਇਹ ਤਾਂ ਗੱਲ ਸੁਣੂਗੀ, ਨਾਲੇ ਦਿਵਾਲੀ ਦਾ ਸਮਾਨ ਦੇ ਜਾਂਗੇ ਤੇ ਨਾਲੇ ਕਹਿ ਲਿਆ ਕੰਜਰ ਦਿਆ ਦੁੱਖ ਸੁੱਖ ਸਾਂਝਾ ਕਰ ਲਾਂਗੇ। ਇੱਕ ਪ੍ਰੀਤੂ ਹੈ ਜਿਹੜੀ ਦੁੱਖ ਸੁੱਖ ਸਾਂਝਾ ਕਰਦੀ ਹੈ, ਹੋਰ ਤਾਂ ਕੰਜਰ ਦੇ ਸਾਰੇ ਚੁਗਲੀਆਂ ਵਾਲੇ ਆ ਜਿੰਨੇ ਵੀ ਲਗੌੜ ਆ ਗਈ ਹੈਂ। ਆਪਦੀ ਭੈਣ ਕੋਲ ਹੀ ਉਹ ਕਰਾਂਗੇ ਦੁੱਖ ਸੁੱਖ ਸਾਂਝਾ। ਕਹਿ ਲਿਆ ਗੱਲ ਸੁਣ ਕੇ ਲਿਆ ਕੰਜਰ ਦਾ, ਲੋਕਾਂ ਨੇ ਤਾਂ ਕਸਰ ਨਹੀਂ ਛੱਡੀ ਹੈਂ, ਉਹਨੂੰ ਅੱਡ ਉਂਗਲਾਂ, ਮੈਨੂੰ ਅੱਡ ਉਂਗਲਾਂ। ਉਹ ਉਂਗਲਾਂ ਵਾਲਾ ਜਾਂਦਾ ਕੁਛ ਨੀਗਾ। ਫਿਰ ਜਦੋਂ ਹੋ ਕੇਸ ਚੱਲ ਪੈਂਦੇ ਨਾ, ਉਦੋਂ ਪਤਾ ਲੱਗਦਾ ਹੈ ਵੀ ਕਿਹੜਾ ਖੜਦਾਗਾ। ਮੁੜ ਕੇ ਕਹਿ ਦਿੰਦੇ ਆ ਸਾਡਾ ਕੀ ਕਸੂਰ ਹੈ, ਤੁਹਾਡਾ ਸਾਰੇ ਹੀ ਕਸੂਰ ਹੈ ਸੱਜਰਿਓ।
ਓਏ ਪ੍ਰੀਤੋ,
ਲੈ ਮੇਰਾ ਤਾਂ ਬਾਈ ਆ ਗਿਆ।
ਓ ਤਕੜੀ ਐ ਪ੍ਰੀਤੋ?
ਮੈਂ ਤਾਂ ਤਕੜੀ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਹੋ ਓਏ ਫੋਨ ਕਿਹੜੇ ਐ, ਮੋਬਾਈਲ ਮੂਲ ਦਾ ਫੁੱਟ ਕੇ ਦਿੰਦੇ ਜੇ।
ਨਾ ਫੋਨ ਫਾਨ ਹੀ ਨਹੀਂ ਲਾਇਆ ਹੈਗਾ ਗਾ। ਤੇ ਫਿਰ ਮੋਬਾਈਲ ਨਵਾਂ ਲੈ ਲੈਂਦਾ, ਤੇਰੇ ਕੋਲ ਕਿਹੜਾ ਪੈਸਿਆਂ ਦੀ ਕਮੀ ਹੈ? ਜਿਹੜੇ ਬੈਂਕ 'ਚ ਜਮ੍ਹਾਂ ਕਰਾ ਰੱਖੇ ਹੈਗੇ ਲੱਖ ਦੋ ਲੱਖ, ਉਹ ਦੱਸ ਕਿੱਥੇ ਲੈ ਕੇ ਜਾਣੇ ਆ?
ਓਏ ਓਏ
ਹਿੱਕ ਤੇ ਧਰ ਕੇ ਤਾਂ ਨਹੀਂ ਲੈ ਜਾਏਗਾ ਨਾਲ?
ਓਏ ਹਿੱਕ ਤੇ ਕਿੱਥੇ ਜੇ ਪੈਸੇ ਹੁਣ ਫੇਰ ਗੱਲਾਂ ਕਾਹਦੀਆਂ, ਤੈਨੂੰ ਪਤਾ ਹੀ ਨਹੀਂ ਕਲੇਸ਼ ਦਾ ਕੀ ਪੈ ਰਿਹਾ ਹੈ।
ਕੀ ਕਲੇਸ਼ ਹੋ ਗਿਆ ਜੈ ਵੱਡੀ ਦਿਆ?
ਓਏ ਇਹੋ ਜਿਹਾ ਵਿਆਹ ਕਰਵਾਇਆ ਗਾ ਉਹਦੇ ਨਾਲ, ਚੱਕ ਕੇ ਕੰਜਰ ਦੀ ਨੇ ਦਾਵਾ ਕਰਤਾ।
ਹਾਂ, ਲੈ ਉਹ ਡੁੱਬੜੀ ਨੇ ਕਾਹਤੋਂ ਦਾਅਵਾ ਕਰਦਾ ਤੇਰੇ ਤੇ ਭਲਾ ਦੀ ਦੱਸ?
ਓਏ ਲੋਕਾਂ ਦੀਆਂ ਗੱਲਾਂ ਚ ਆਉਂਦੀ ਐ ਐਡੀ ਆ। ਓਏ ਲੋਕਾਂ ਦੀਆਂ ਗੱਲਾਂ ਤੇ ਯਕੀਨ ਬਾਹਲਾ ਕਰਦੀ ਐ, ਮੇਰੀਆਂ ਗੱਲਾਂ ਤੇ ਨਹੀਂ ਕਰਦੀ।
ਫਿਰ ਢਹਿ ਜਾਣਿਆ, ਤੂੰ ਤਾਂ ਚੱਜ ਦਾ ਬਣ ਜਾ। ਜੇ ਉਹ ਇਹੋ ਜਿਹੀ ਆ, ਜੇ ਇੱਕ ਮਾੜਾ ਸਾਰਿਆਂ ਨੇ ਥੋੜੀ ਮਾੜਾ ਹੋਣਾ।
ਓਏ ਮੈਨੂੰ ਤਾਂ ਸੁੱਕਣੇ ਲਾ ਰੱਖਿਆ ਹੈ ਕੰਜਰ ਦੀ ਨੇ ਵੀ ਤੂੰ ਐਡਾ ਵੱਡਾ ਕਦਮ ਚੱਕਦੀ ਐ, ਪਹਿਲਾਂ ਕਿਸੇ ਨਾਲ ਹੋਰ ਤਾਂ ਦੁੱਖ ਸੁੱਖ ਸਾਂਝਾ ਕਰ ਲੈ।
ਤੇਰੇ 'ਚ ਵੀ ਕੋਈ ਨਾ ਕੋਈ ਖੋਟ ਹੋਣੀ। ਕੁੜੀ ਕੋਈ ਗਲਤ ਕਦਮ ਚੱਕਦੀ, ਮੈਂ ਨੀ ਆਪਦੇ ਘਰੋਂ ਪੈਰ ਚੱਕਦੀ ਹੈਗੀ ਬਾਹਰ।
ਉਹ ਮੇਰੀ ਗੱਲ ਸੁਣ ਪ੍ਰੀਤੋ, ਆਪਣੀਆਂ ਗੱਲਾਂ ਹੁੰਦੀਆਂ, ਸਾਰੀ ਗੱਲ ਮੈਂ ਤੈਨੂੰ ਦੱਸਦਾ ਨਾ ਹੁਣਾ ਦਿਲ ਦੀ, ਠੀਕ ਹੈ?
ਹਾਂ। ਹੂੰ। ਹੂੰ।
ਮੇਰੇ ਚ ਪੰਜੀ ਦਾ ਖੋਟ ਨਹੀਂ, ਤੂੰ ਇੱਕ ਦਿਨ ਰਿਸ਼ਤੇ ਦੀ ਸੁਣ ਕੇ ਦੇਖੀ ਗੱਲਾਂ।
ਚੱਲ ਕੋਈ ਨਾ, ਉਹ ਤਾਂ ਤੂੰ ਛੱਡ, ਦੁੱਖ ਸੁੱਖ ਤਾਂ ਹੁੰਦੇ ਹੀ ਰਹਿਣਗੇ। ਹੁਣ ਮੈਂ ਤੇਰੇ ਵਾਸਤੇ ਪਹਿਲਾਂ ਤਾਂ ਪਾਣੀ ਲਿਆਉਣੀ ਆ, ਫਿਰ ਤੇਰੇ ਵਾਸਤੇ ਬਣਾਉਣੀ ਆ ਕਰੜੀ ਜੀ ਚਾਹ।
ਓਏ ਲਿਆ ਪ੍ਰੀਤੋਂ ਪਾਣੀ, ਚਾਹ ਚੂ ਬਣਾ ਲੈ ਤੂੰ ਹੀ, ਇੱਕ ਆਉਣ ਜਾਣ ਵਾਲੀ ਰਹਿ ਗਈ, ਬਾਕੀ ਆਉਂਦਿਆਂ ਕੱਲੀਆਂ ਗੱਲਾਂ ਆਏ ਹੈ। ਓਏ ਮੈਂ ਕਿਹਾ ਦੀਵਾਲੀ ਨੇੜੇ ਆਉਂਦੀ ਐ, ਸਮਾਨ ਸਮੂਨ ਦੇ ਆਈਏ, ਇੱਕੋ ਭੈਣ ਬਣਾਈ ਐ ਪ੍ਰੀਤੋ।
ਆ ਲੈ ਫੜ ਪਾਣੀ। ਆ ਤਾਂ ਚੱਲ ਤੂੰ ਬੁਲਾਈ ਚੰਗਾ ਕੀਤਾ, ਨਾਲੇ ਆਂਢ ਗੁਆਂਢ ਵਾਲੇ ਵੀ ਸਾਡੇ ਤਾਂ ਨਾ ਤੈਨੂੰ ਪਤਾ ਸਰੀਕੇ ਦੇ, ਇਹਨਾਂ ਤੋਂ ਬਾਹਲੀ ਉਹ ਹੈਗੇ, ਕਿਸੇ ਕੰਮ ਦੇ ਨਹੀਂ ਹੈਗੇ, ਕੰਮ ਜੰਮਦੇ। ਇਹ ਤਾਂ ਉਦੋਂ ਹੀ ਪੁੱਛਣ ਲੱਗ ਜਾਂਦੇ, ਕੁੜੇ ਤੇਰੇ ਪੇਕਿਆਂ ਤੋਂ ਦਿਵਾਲੀ ਨਹੀਂ ਆਈ ਹੈਗੀ?
ਉਹ ਉਹ ਮੇਰੀ ਗੱਲ ਸੁਣ, ਭੈਣਾਂ ਤਾਂ ਅਗਲਾ ਬਣਾ ਲੈਂਦਾ ਹੈ, ਜਿਹੜੇ ਘਰ ਵਾਲੇ ਹੁੰਦੀਆਂ ਨਾ ਇਹ ਵਿਗਾੜ ਦਿੰਦੀਆਂ
ਚੱਲ ਕੋਈ ਨਾ, ਤੂੰ ਵੀ ਨਾ ਹੁਣ ਇੰਨਾ ਮਾੜਾ ਚੰਗਾ ਬੋਲਿਆ ਕਰ, ਉਹ ਵੀ ਚੰਗੀ ਆ, ਫਿਰ ਵੀ ਤੇਰੇ ਨਾਲ ਕੱਟੀ ਜਾਂਦੀ ਆ।
ਹੈਂ। ਕੋਈ ਮਾੜਾ ਚੰਗਾ ਮੈਂ ਕਾਹਨੂੰ ਬੋਲਦਾ ਕਾਇਲੇ ਨੂੰ।
ਨਹੀਂ ਅੱਜ ਕੱਲ ਦੀਆਂ ਜਿਹੜੀਆਂ ਹੁੰਦੀਆਂ ਚੱਕ ਕੇ ਚੁੰਨੀ ਨਾ ਪਾਰ ਲੱਗਦੀਆਂ ਨੇ।
ਉਹ ਮੈਂ ਤਾਂ ਕਹਿਣਾ ਸੱਜਰੀ ਨੂੰ ਵੀ ਇੱਕ ਪਾਸਾ ਕਰ ਦੇ, ਇੱਕ ਕਿਨਾਰਾ ਕਰ ਦੇ ਹੈ।
ਨਾ ਮਰ ਜਾਣਿਆ, ਜੇ ਇੱਕ ਪਾਸਾ ਕਰਦਾ ਫਿਰ ਤੂੰ ਕੀ ਕਰੇਂਗਾ? ਫਿਰ ਇੱਥੇ ਧੱਕੇ ਖਾਂਦਾ ਫਿਰੇਂਗਾ ਨਾ ਦਰ ਦਰ ਭਟਕਦਾ।
ਓਏ ਕਾਹਨੂੰ ਤੱਕ ਕਾਹਨੂੰ ਧੱਕੇ, ਆਪਾਂ ਕਿਹੜਾ ਕੋਈ ਬੈਲ ਕਰਦੇ ਆ ਵੀ ਕੋਈ ਐਬ ਹੈਗਾ। ਹੂੰ।
ਮੇਰੀ ਗੱਲ ਸੁਣ ਲੈ, ਜਿਹੜੀਆਂ ਗੱਲਾਂ ਨੇ ਤੂੰ ਗੱਲਾਂ ਕਰਦਾ ਨਾ ਵੀ ਖਨੀ ਮੈਨੂੰ ਰਿਸ਼ਤਾ ਆਜੂ, ਮੇਰੇ ਹੋਰ ਚੂੜੇ ਵਾਲੇ ਤੇ ਬਹਿ ਜਾਊ, ਰਿਸ਼ਤੇ ਤਾਂ ਅੱਜ ਕੱਲ੍ਹ ਚੰਗੇ ਚੰਗੇ ਘਰਾਂ ਦੇ ਨਹੀਂ ਹੁੰਦੇ। ਆਹ ਦੇਖ ਲੈ, ਤੇਰੇ ਬਾਈ ਦੇ ਤਾਏ ਦਾ ਮੁੰਡਾ ਸੀ, ਨਾਲੇ ਚਾਰ ਕਿੱਲੇ ਜ਼ਮੀਨ ਦੇ ਵੀ ਆ, ਤਾਂ ਵੀ ਰਿਸ਼ਤਾ ਨਹੀਂ ਹੁੰਦਾ, ਰੋਂਦਾ ਕਰਮਾਂ ਨੂੰ।
ਉਹ ਮੇਰੀ ਗੱਲ ਸੁਣ ਪ੍ਰੀਤੋਂ, ਦਾਵਾ ਕਰਨ ਵੇਲੇ ਤਾਂ ਸੋਚ ਲੈਂਦੀ, ਚੱਕ ਕੇ ਮੂੰਹ ਦਾਵਾ ਕਰੇ, ਜਿਹੜੀ ਤੀਵੀਂ ਥਾਣੇ 'ਚ ਜਾਣ ਲੱਗ ਗਈ ਉਹ ਫਿਰ ਤੈਨੂੰ ਪਤਾ ਕਿੱਥੋਂ ਟਾਈਮ ਪਾਸ ਹੋਊਗਾ। ਹੁਣ ਦਿਲ ਤੇ ਚੁਭਦੀ ਐ।
ਚੁੱਭਦੀਆਂ ਤਾਂ ਹੈਗੀਆਂ, ਫਿਰ ਤੇਰੇ 'ਚ ਵੀ ਹੋਣਾ ਕੋਈ ਨਾ ਕੋਈ ਤਾਂ ਰੰਗ ਢੰਗ, ਗਲਤੀ ਤਾਂ ਤੇਰੇ 'ਚ ਵੀ ਹੋਣੀ ਆ।
ਓਏ ਰੰਗ
ਉਹ ਕੋਈ ਪਾਗਲ ਤਾਂ ਹੈ ਨਹੀਂ, ਇੰਨੇ ਟਾਈਮ ਦਾ ਤਾਂ ਕੀਤਾ ਨਹੀਂ, ਦਿਮਾਗ 'ਚ ਫਰਕ ਨਹੀਂ ਹੈਗਾ, ਲੱਗਦਾ ਮੈਨੂੰ ਤੇਰੇ ਦਿਮਾਗ 'ਚ ਫਰਕ ਆ।
ਓਏ ਆ ਹੁਣ ਦੀਵਾਲੀ ਆਉਂਦੀ ਐ, ਦੀਵਾਲੀਆਂ ਨੇ ਕਿਹੜੀਆਂ ਦੀਵਾਲੀਆਂ ਮਨਾਵਾਂਗੇ, ਦਿਮਾਗ ਤਾਂ ਕਿਤੇ ਹੋਰ ਪਿਆ ਹੈ। ਇਹ ਤਾਂ ਤੈਨੂੰ ਸਮਾਨ ਦੇਣਾ ਕਿ ਮਹਾ ਡੀਕ ਰੱਖੂਗੀ।
ਹੈਂ।
ਮੈਂ ਤਾਂ ਡੀਕ ਤਾਂ ਚੱਲ ਮੈਂ ਕਾਹਦੀ ਰੱਖਣੀ ਸੀ, ਊਂ ਮੇਰੇ ਜਾ ਸੀ, ਮੈਂ ਕਿਹਾ ਐਤਕੀ ਇਹਨਾਂ ਨੇ ਕੋਈ ਫੋਨ ਫਾਨ ਹੀ ਨਹੀਂ ਲਾਇਆ। ਮੈਨੂੰ ਤਾਂ ਐ ਸੀ ਕਿ ਇਹ ਭਾਬੀ ਨੇ ਕਹਿਤਾ ਹੋਵੇ ਚੱਲ ਇੱਕ ਵਾਰ ਕੁੜੀ ਕੋਲੇ ਨਹੀਂ ਜਾਂਦੇ।
ਓਏ ਭਾਬੀ ਨੇ ਕੀ ਆਖਣਾ, ਭਾਬੀ ਤਾਂ ਪਹਿਲੇ ਦੇ ਖਿਲਾਫ ਹੋ ਰਹੀ ਹੈਗੀ। ਹੈਂ।
ਚੱਲ ਕੋਈ ਨਾ, ਤੂੰ ਵੀ ਨਾ ਬਾਹਲਾ ਉਹਨੂੰ ਪੁੱਠਾ ਸਿੱਧਾ ਬੋਲਿਆ ਕਰ।
ਚੱਲ ਓਏ ਮੈਂ ਤਾਂ ਰੱਬ
ਦਿਨ ਕੱਟੀਆਂ ਕਰ ਲਾ, ਜਿਹੜਾ ਟਾਈਮ ਰੱਬ ਨੇ ਦਿੱਤਾ ਨਾ ਉਹ ਤੂੰ ਪੂਰਾ ਗੁਜ਼ਾਰਾ ਕਰ ਲੈ। ਕਿਉਂ ਤੂੰ ਪੁੱਠੇ ਕੰਮਾਂ 'ਚ ਪੈਣਾ ਗਾ?
ਮੈਂ ਤਾਂ ਰੱਬ ਉੱਤੇ ਰੱਖਦਾ ਹੁੰਦਾ ਪਹਿਲੇ ਦਿਨੋਂ, ਪਹਿਲਾਂ ਤਾਂ ਰੱਬ ਉੱਤੇ ਡੋਰੀਆਂ ਰੱਖਦਾ ਹੁੰਦਾ ਪ੍ਰੀਤੋ, ਰੱਬ ਆਪੇ।
ਜਿਵੇਂ ਚੱਲਦਾ ਨਾ ਘਰ ਚਲਾ ਲਾ ਤੂੰ। ਆ ਕੇ ਭੇਜੀਆਂ ਇੰਨੀ ਚ ਦਿਵਾਲੀ ਕੀ ਮੈਂ ਕੱਲ ਬਿਸਕੁਟ ਹੀ ਆ।
ਓਏ ਕਿਹੜੀਆਂ ਮੱਠੀਆਂ ਰੋਟੀਆਂ ਦਾ ਸੱਜਰੀਏ ਮੈਨੂੰ ਨਹੀਂ ਮਿਲਦੀਆਂ, ਕਿਤੇ ਮੱਠੇ ਨਾ ਬਣਾ ਦਿਓ ਤਾਂ।
ਮੇਰੇ ਨਾਲ ਤਾਂ ਉਹ ਫਰਕ ਨਹੀਂ ਸਮਝਦੇ ਸੀ ਭਾਬੀ।
ਓਏ ਫਰਕ ਤਾਂ ਉਹ ਸਾਰਿਆਂ ਨਾਲ, ਸਾਰੇ ਰਿਸ਼ਤੇਦਾਰਾਂ ਨਾਲ ਵਿਗੜ ਗਈ। ਤੂੰ ਕੋ ਕਹਿਣੀ ਹੈ ਮੇਰੇ ਨਾਲ ਤਾਂ ਕੋਈ ਫਰਕ ਨਹੀਂ ਰੱਖਦੀ, ਸਾਰੇ ਰਿਸ਼ਤੇਦਾਰਾਂ ਨਾਲ ਟੁੱਟ ਗਈ।
ਕੋਈ ਗੱਲ ਨਹੀਂ, ਤਿਉਹਾਰ ਤੋਂ ਬਾਅਦ ਨਾ ਮੈਂ ਉਹਦੇ ਕੋਲ ਜਾ ਕੇ ਆਊਂ, ਨਾਲੇ ਸਾਰੀ ਗੱਲ ਕਰਕੇ ਆਊਂ, ਸਮਝਾ ਕੇ ਆਊਂ।
ਹੈਂ। ਓਏ ਤੂੰ ਕਿੰਨੀ, ਮੇਰੀ ਗੱਲ ਸੁਣ ਲੈ, ਆਹ ਸੂਟ ਲਿਆਂਦੇ ਆ ਦੋ ਤਿੰਨ ਤੇ ਰੁਪਈਏ ਦੇ ਨਾਲ ਤਾਂ ਵਧੀਆ ਜਿਹਾ ਸਮਾਨ ਲੈ ਲਈ ਕੋਈ।
ਚੱਲ ਪੈਸੇ ਨੂੰ ਤਾਂ ਕੀ ਆ ਬਾਈ, ਛੱਡ ਪਰਾਂ।
ਓਏ ਨਹੀਂ, ਭੈਣਾਂ ਤਾਂ ਭੈਣਾਂ ਹੀ ਹੁੰਦੀਆਂ ਆ, ਫੜ।
ਫਿਰ ਉਹ ਵੀ ਕਹੂਗੀ ਸਾਰੇ ਪੈਸੇ ਕੁੜੀ ਤੇ ਖਰਚ ਕਰਿਆ ਹੋਣਾ।
ਓਏ ਕਹੀ ਜਾਣਦੇ, ਉਹਨੇ ਤਾਂ ਬੋਲਣੀ ਐ, ਬੋਲੀ ਜਾਊਗੀ।
ਮੈਂ ਤੇਰਾ ਘਰ ਪੱਟ ਕੇ ਰਾਜੀ ਨਹੀਂ ਹੈਗੀ।
ਓਏ ਮੇਰਾ ਘਰ ਤੂੰ ਤਾਂ ਨਹੀਂ ਪੱਟਦੀ, ਪੱਟਣ ਵਾਲੇ ਤਾਂ ਹੋਰ ਬਥੇਰੇ ਆ, ਚੁੰਗਾ ਲਾਉਣ ਵਾਲੇ।
ਫਿਰ ਤਾਂ ਹੀ ਕਹਿਨੀ ਆ, ਲੈ ਫੜ ਆ ਪੰਜ ਸੌ ਰੁਪਇਆ ਉਹਨੂੰ ਦੇ ਦੀ ਮੇਰੇ ਵੱਲੋਂ, ਸੂਟ ਸਾਟ ਲੈ ਲੂਗੀ ਉਹ।
ਨਾਲੇ ਤਾਂ ਗੱਲ ਕਹਿ ਦਿੰਦੀ ਆ ਸੱਚ। ਓਏ ਕੋਈ ਨੀ, ਉਹਨੇ ਕੀ ਕਰਨੇ ਸੂਟ, ਨਹੀਂ ਤਾਂ ਉਂਗਲਾਂ ਲਾ ਲੈਂਦੇ, ਨਾਲੇ ਮੁੱਕਰ ਜਾਂਦੀਆਂ ਕਈਆਂ ਦੇ। ਹੈਂ।
ਚੱਲ ਕੋਈ ਨਾ, ਤੂੰ ਵੀ ਨਾ ਲੋਕਾਂ ਮਗਰ ਲੱਗਿਆ ਕਰ, ਉਹਨੂੰ ਵੀ ਕਿਹਾ ਕਰ ਭਾਈ ਤੂੰ ਵੀ ਨਾ ਲੋਕਾਂ ਮਗਰ ਲੱਗਿਆ ਕਰ। ਜੇ ਦੋਨੇ ਆਪਸ ਵਿੱਚ ਮਿਲ ਕੇ ਰਹੋਗੇ ਨਾ ਤਾਂ ਹੀ ਘਰ ਅੱਗੇ ਵਧੂਗਾ।
ਓਏ ਅੱਜ ਕੱਲ ਟਾਈਮ ਹੀ ਮਾੜਾ ਹੈ, ਕਿਸੇ ਦਾ ਕਰ ਲੈ ਭਲਾ, ਆਪਦੇ ਪੈਰਾਂ ਨੂੰ ਵੱਢਣ ਲੱਗ ਜਾਂਦਾ ਅੱਜ ਕੱਲ।
ਇਹ ਤਾਂ ਗੱਲ ਤੇਰੀ ਜਮਾਂ ਸਹੀ ਆ।
ਹੈਂ।
ਆ ਸਾਡੇ ਸੀਗੇ ਗਵਾਂਢ ਚ, ਬਹੂ ਨੇ ਤਲਾਕ ਵੀ ਲੈ ਲਿਆ, ਪਤਾ ਨੀ ਕਿਹੜਾ ਇਹੋ ਜਿਹਾ ਉਹਨਾਂ ਦੇ ਵਿੱਚ ਆਇਆ ਤੇ ਉਹਨਾਂ ਦਾ ਫਰਕ ਪਵਾ ਕੇ ਰੱਖਤਾ।
ਫੇਰ ਉਹੀ ਤਾਂ ਗੱਲ ਹੈ। ਉਹ ਪਤਾ ਕੀ
ਮੁੰਡਾ ਬਾਹਰ ਗਿਆ ਹੋਇਆ ਸੀਗਾ, ਬਹੂ ਨੂੰ ਵੀ ਮੁੰਡਾ ਬਾਹਰ ਹੋਰ ਰੱਖੀ ਬੈਠਾ ਗਾ, ਉਹ ਲੱਗ ਕੇ ਡੁੱਬੜੀ ਨੇ ਮਗਰ ਤੇ ਹੁਣ ਤਲਾਕ ਲੈ ਲਿਆ। ਹੁਣ ਬੈਠੀ ਐ ਪੇਕੇ ਰੋਈ ਜਾਂਦੀ ਰਹਿੰਦੀ ਆ।
ਓਏ ਪ੍ਰੀਤੋਂ, ਅੱਗੇ ਟਾਈਮ ਸੀ ਚੰਗੇ, ਹੁਣ ਤਾਂ ਟਾਈਮ ਹੀ ਬੜਾ ਖਤਰਨਾਕ ਹੋ ਗਿਆ।
ਇਹੀ ਤਾਂ ਗੱਲ ਬਾਈ ਤੇਰੀ ਜਮਾਂ ਸਹੀ ਆ।
ਹੈਂ। ਆ ਮਾਇਲਾ ਨੇ ਪੱਟਤੀ ਦੁਨੀਆ ਜਮਾ।
ਇਹ ਤਾਂ ਗੱਲ ਹੈਗੀ ਆ, ਮੋਬਾਈਲਾਂ ਨੇ ਪੱਟ।
ਹੈਂ। ਕੱਲਾ ਮੈਂ ਰਹਿ ਗਏ ਪੱਲੇ, ਨਾ ਤਾਂ ਹੁਣ ਦੀਆਂ ਕੰਮ ਕਰਨ, ਨਾ ਇਹਨਾਂ ਤੋਂ ਆਪਦੇ ਜੁੰਡੇ ਵਹਿਣ, ਕੁਛ ਨੀ ਕਰਦੀਆਂ ਡੱਕਾ ਵੀ, ਕੱਲਾ ਮਾਇਲ ਹੈ।
ਚੱਲ ਕੋਈ ਨਾ, ਤੇਰੇ ਵਾਲੀ ਤਾਂ ਕਰਦੀ ਆ ਕੰਮ, ਉਹ ਤਾਂ ਘਰ ਬਾਰ ਸਾਂਭਦੀ ਆ।
ਓਏ ਉਹ ਤਾਂ ਕਰਦੀ ਐ, ਉਹ ਤਾਂ ਸਾਰਾ ਕੰਮ।
ਫਿਰ ਤੂੰ ਲੋਕਾਂ ਦੀ ਟੈਨਸ਼ਨ ਐਵੇਂ ਫਾਲਤੂ ਨਹੀਂ ਨਾ ਲਿਆ ਕਰ।
ਉਹ ਟੈਨਸ਼ਨ ਪੈ ਜਾਂਦੀ ਹੈ ਦਿਮਾਗ ਤੇ ਸੱਜਰੇ, ਗੱਲਾਂ ਹੀ ਇਹੋ ਜਿਹੀਆਂ ਕਹਿੰਦੀਆਂ ਕਿਸੇ ਨੂੰ ਦੱਸ ਵੀ ਨਹੀਂ ਸਕਦੇ।
ਚੱਲ ਕੋਈ ਨਾ, ਛੱਡ ਤੂੰ ਪਰਾਂ, ਮੈਂ ਹੁਣ ਤੇਰੇ ਵਾਸਤੇ ਚਾਹ ਲਿਆਉਣੀ ਆ ਬਣਾ।
ਹੂੰ। ਭੁੱਲਿਆ ਪ੍ਰੀਤੋਂ,
ਗੱਲਾਂ ਤਾਂ ਸਾਰਾ ਦਿਨ ਹੀ ਨਹੀਂ ਮੁੱਕਣੀਆਂ ਆਪਣੀਆਂ।
ਕੀ ਦੱਸੀਏ ਦੁੱਖ ਤੈਨੂੰ। ਉਹ ਕਹਿੰਦੇ ਆ ਪੋਟਾ ਪੋਟਾ ਦੁਖੀ ਵੈਰ ਨੇ, ਗੱਲ ਕਿਹੜੇ ਦੁੱਖਾਂ ਦੀ ਛੇੜਾਂ। ਇੱਕ ਭੈਣ ਹੀ ਹੈ ਜਿਹੜਾ ਦੁੱਖ ਸੁੱਖ ਸਾਂਝਾ ਕਰਨ ਵਾਲੀ ਰਹਿ ਗਈ, ਬਾਕੀ ਤਾਂ ਸਾਰੇ ਤੜਵਾਤੇ। ਹੈਂ, ਨਾ ਭਾਈ ਨਾ ਭੈਣ ਕੁਛ। ਆਹਾ ਭਾਈ ਵੀ ਟੁੱਟ ਗਿਆ ਸੱਜਰਾ, ਉਹ ਵੀ ਕਹਿੰਦਾ ਤੈਨੂੰ ਪਤਾ ਨਹੀਂਗਾ।
ਲੈ ਫੜ ਚਾਹ ਦੀ ਘੁੱਟ ਪੀ ਲੈ।
ਉਹ ਜਿੱਦਾਂ ਮੈਂ ਹੁਣ ਆਇਆ, ਬਿਸਕੁਟ ਕਢਾ ਕੇ ਲਿਆ ਕੇ ਦੇਊਂਗਾ ਤੈਨੂੰ ਪੀਪਾ।
ਚੱਲ ਛੱਡ ਪਰਾਂ ਬਾਈ ਬਿਸਕੁਟਾਂ ਨੂੰ, ਫੇਰ ਫੇਰ ਤੈਨੂੰ ਕਹਿ ਦੂੰਗੀ ਵੀ ਹੁਣ ਬਿਸਕੁਟ ਕਢਾਉਣ ਵਗ ਗਿਆ ਕੁੜੀ ਦਾ।
ਓਏ ਦੇਸੀ ਘਿਓ ਇੱਕ ਤਾਂ। ਓਏ ਉਹਨੇ ਤਾਂ ਬੋਲਣਾ ਬੋਲੀ ਜਾਣ ਦੇ, ਮੈਂ ਉਹਦੀ ਗੱਲਾਂ ਤੇ ਘੱਟ ਹੀ ਅਸਰ ਕਰਦਾ ਹੁਣ, ਪਹਿਲਾਂ ਅਸਰ ਕਰਦਾ ਸੀ, ਹੁਣ ਤਾਂ ਹਟ ਗਿਆ ਮੈਂ।
ਚੱਲ
ਮੇਰੀ ਗੱਲ ਸੁਣ, ਜਦੋਂ ਐਡਾ ਵੱਡਾ ਕਦਮ ਚੱਕ ਲਿਆ ਉਹਨੇ, ਮੈਂ
ਮੇਰੀ ਗੱਲ ਸੁਣ, ਹੋਰ ਗੱਲਾਂ ਤਾਂ ਤੂੰ ਛੱਡ, ਤੂੰ ਮੈਨੂੰ ਐਂ ਦੱਸ ਹੁਣ ਬਹੂ ਨੂੰ ਦੱਸ ਕੇ ਆਇਆ ਆਪਦੀ ਨੂੰ?
ਉਹ ਮਾਂਗਰ ਕੀ ਰਹਿ ਗਿਆ ਦੱਸਣ ਜੋਗਾ? ਜਦੋਂ ਮੇਰੀ ਗੱਲ ਸੁਣ, ਐਡਾ ਵੱਡਾ ਕਦਮ ਚੱਕ ਲਿਆ, ਨਾ ਮੈਂ ਉਹਨੂੰ ਪੁੱਛਾਂ ਨਾ ਉਹ ਮੈਨੂੰ ਪੁੱਛੇ। ਹੂੰ ਮੈਂ ਤਾਂ
ਫਿਰ ਇਹ ਤਾਂ ਗੱਲ ਬਈ ਤੁਹਾਡੀ ਦੋਨਾਂ ਦੀ ਗਲਤ ਆ ਜਮਾ। ਮੈਂ ਤਾਂ ਉਹਨੂੰ ਵੀ ਕਹਿਣੀ ਆ, ਤੈਨੂੰ ਵੀ ਕਹਿਣੀ ਆ ਵੀ ਜੇ ਤੁਸੀਂ ਇੱਕ ਦੂਜੇ ਨੂੰ ਪੁੱਛੋਗੇ ਨਾ, ਦੱਸੋਗੇ ਨਾ, ਤਾਂ ਤੁਹਾਡੀ ਨਿਭੂਗੀ ਕਿਵੇਂ, ਘਰ ਕਿਵੇਂ ਚਲਾਉਂਗੇ?
ਉਹੀ ਤਾਂ ਗੱਲ ਹੈ ਪ੍ਰੀਤ, ਹੁਣ ਵਿਚੋਲੇ ਨੂੰ ਕੀ ਰੋਈ, ਮੈਨੂੰ ਕੀ ਪਤਾ ਸੀ ਕੱਲੀ ਦੇਖਣੀ ਪਾਖਣੀ ਹੈਗੀ, ਬੋਲਦੀ ਐ, ਮੈਂ ਤਾਂ ਰਿਸ਼ਤੇ ਨਹੀਂ ਲੈਂਦਾ ਸੀਗਾ।
ਉਦੋਂ ਭਾਈ ਤੈਨੂੰ ਕਿਹਾ ਸੀ ਵੀ ਕੁੜੀ ਨਾਲ ਦੇਖ ਪਰਖ ਕੇ ਗੱਲ ਕਰ ਲੈ, ਉਦੋਂ ਤਾਂ ਤੂੰ ਕਹਿੰਦਾ ਜਿਹੇ ਜੀ ਦੇਖ ਲਈ ਮੈਨੂੰ ਮਨਜ਼ੂਰ ਆ।
ਹਾਂ
ਰਹਿਣਾ ਤਾਂ ਤੂੰ ਸੀ ਸਾਰੀ ਉਮਰ, ਤੈਨੂੰ ਬੇਬੇ ਨੇ ਵੀ ਬਥੇਰਾ ਕਿਹਾ।
ਓਏ ਮੇਰੀ ਗੱਲ ਸੁਣ, ਨਹੀਂ ਗੱਲ ਤਾਂ ਹੁਣ ਕੁਛ ਵੀ ਨਹੀਂ ਹੈਗੀ। ਗੱਲ ਕਰ, ਵਿਚੋਲੀ ਮਰ ਗਏ ਸੱਜਰਾ, ਮਹਾ ਕਾਹਨੂੰ ਕਿਸੇ ਨੂੰ ਤੰਗ ਕਰਨਾ ਹੈ।
ਵਿਚੋਲਾ ਕਿਹੜਾ ਹੁਣ ਉਹਨੂੰ ਸਿੱਧੀ ਕਰ ਦੂਗਾ ਤੱਕਲੇ ਵਾਂਗੂ।
ਓਏ ਹੋਈ
ਨਾਲੇ ਮੇਰੀ ਗੱਲ ਸੁਣ, ਹੁਣ ਤਾਂ ਜਿਹੜਾ ਕੁਝ ਹੋਣਾ ਸੀ ਨਾ ਹੋ ਗਿਆ, ਵਿਆਹ ਵੀ ਹੋ ਗਿਆ, ਲੋਕਾਂ 'ਚ ਢੋਲ ਵੀ ਵੱਜ ਗਏ। ਹੁਣ ਤਾਂ ਤੈਨੂੰ ਢੰਗ ਨਾਲ ਰਹਿਣਾ ਪਊਗਾ। ਜਿਹੜੀਆਂ ਦਿਨ ਕੱਟੀਆਂ ਹੁੰਦੀਆਂ ਨੇ ਨਾ, ਚਾਰ ਰੋਟੀਆਂ ਮਿਲਦੀਆਂ, ਖਾ ਲਾ ਜੇ ਖਾਧੀਆਂ ਜਾਂਦੀਆਂ।
ਓਏ ਪ੍ਰੀਤੋ, ਹੁਣ ਤਾਂ ਦਬ ਗਿਆ ਕਹਿਲਾ, ਪਹਿਲਾਂ ਬਾਹਲੀ ਚੜ੍ਹਤ ਸੀ, ਆਹ ਰੰਗ ਪੀਲਾ ਪੈ ਗਿਆ ਇਹ ਖੇਤਾਂ ਦੇ ਵਿੱਚ।
ਵਿਆਹ ਤੋਂ ਬਾਅਦ ਤਾਂ ਵੱਡੇ ਵੱਡਿਆਂ ਦੇ ਪੀਲੇ ਪੈ ਜਾਂਦੇ ਆ, ਤੂੰ ਤਾਂ ਫਿਰ ਵੀ ਕੱਲਾ ਸੀਗਾ।
ਉਹੀ ਗੱਲ ਮੈਂ ਕਰਦਾ, ਮੈਂ ਤਾਂ ਤੇਰੇ ਕੋਲੇ ਚਾਰ ਦਿਨ ਲੈ ਰਹਿਣਾ ਇੱਥੇ, ਮੈਂ ਕਿਹਾ ਇੱਥੇ ਹੀ ਰਹਿ ਜੂ ਮੇਰੀ ਭੈਣ ਕੋਲੇ।
ਚੱਲ ਇਹ ਤਾਂ ਕੋਈ ਗੱਲ ਨਹੀਂ, ਵਧੀਆ ਹੋਇਆ ਤੂੰ ਚਾਰ ਦਿਨ ਲਾ ਜਾਏਗਾ, ਨਾਲੇ ਮੈਨੂੰ ਸੁੱਖ ਦਾ ਸਾਹ ਆਜੂ, ਮਾੜਾ ਮੋਟਾ ਕੋਈ ਕੰਮ ਧੰਦਾ ਕਰ ਲਾਂਗੇ ਹਨਾ, ਤੇ ਨਾਲੇ ਆਪਾਂ ਦੁੱਖ ਸੁੱਖ ਕਰ ਲਾਂਗੇ। ਨਾਲੇ ਤੂੰ ਕਿਹੜਾ ਕਦੇ ਰਹਿ ਕੇ ਗਿਆਂਗਾ, ਜਿੰਨੇ ਦਿਨ ਮਰਜ਼ੀ ਰਹਿ, ਤੇਰਾ ਆਪਦਾ ਘਰ ਆ।
ਓਏ ਉਹੀ ਤਾਂ ਗੱਲ ਹੈ।
ਮੈਂ ਤੈਨੂੰ ਕਿੱਦਣ ਕਿਹਾ ਵੀ ਤੂੰ ਰਹੀ ਨਾ? ਪਰ ਮੈਂ ਐਂ ਕਹਿੰਦੀ ਆ ਵੀ ਸੱਜਰੀ ਸਹੇੜੀ ਨਾ ਲੜੇ ਬਹੂ ਨਾਲ, ਜਿਹੜੀ ਕੱਲ ਨੂੰ ਫੋਨ ਨਾ ਕਹੀ ਜਾਵੇ।
ਓਏ ਉਹ ਤਾਂ ਮੱਚਦੀ ਰਹਿੰਦੀ ਐ, ਉਹ ਤਾਂ ਮੱਚਦੀ ਰਹਿੰਦੀ ਐ ਮੇਰੇ ਕੰਮ ਤੇ ਤਾਂ ਉਹ ਬਾਹਲਾ ਮੱਚਦੀ ਹੈਗੀ ਹੈਂ।
ਫਿਰ ਤੂੰ ਵੀ ਨਾ ਪੁੱਠੇ ਸਿੱਧੇ ਕੰਮ ਕਰਿਆ ਕਰ।
ਓਏ ਮੈਂ ਕਾਹਨੂੰ ਪੁੱਠੇ ਸਿੱਧੇ ਕਰਦਾ?
ਹੁਣ ਮੈਂ ਉਹਨੂੰ ਇੱਕ ਵਾਰੀ ਫੋਨ ਲਾ ਕੇ ਕਹਿ ਦੂੰ ਭਾਈ ਮੇਰੇ ਕੋਲੇ ਆਇਆ ਹੋਇਆ।
ਕੈਲੇ ਦੀ ਜ਼ਿੰਦਗੀ ਫੁੱਲਾਂ ਵਾਂਗੂ ਲੰਘਦੀ ਸੀ ਜਮਾਂ, ਇਹੋ ਜਿਹਾ ਝੱਜੂ ਝੋਣਾ ਪਾਇਆ ਕੰਜਰਦਿਆਂ ਨੇ, ਸਾਰਾ ਭੱਠਾ ਵਾਹਤਾ ਮੇਰਾ।
ਚੱਲ ਕੋਈ ਨਾ, ਇਹ ਤਾਂ ਦੁੱਖ ਸੁੱਖ ਨਾ ਜ਼ਿੰਦਗੀ 'ਚ ਮਾੜੇ ਚੰਗੇ ਦਿਨ ਸਭ ਤੇ ਆਉਂਦੇ ਆ।
ਹੈਂ
ਮੇਰੇ ਤੇ ਕਿਹੜਾ ਨਹੀਂ ਆਏ?
ਆਉਂਦੇ ਰਹਿੰਦੇ ਐ।
ਮੇਰੇ ਸਹੁਰੇ ਤੇਰੇ ਸਾਹਮਣੇ ਸੀ, ਦੇਖ ਲੈ ਜਦੋਂ ਮੈਂ ਛੇ ਮਹੀਨੇ ਲਾ ਕੇ ਆਈ ਆ ਤੁਹਾਡੇ ਕੋਲੇ, ਕਿੰਨਾ ਕਲੇਸ਼ ਕਰਦੇ ਸੀਗੇ, ਹੁਣ ਆਪੇ ਸਿੱਧੇ ਹੋ ਗਏ ਹੈਗੇ।
ਉਹ ਮੇਰੀ ਗੱਲ ਸੁਣੋ, ਰੱਬ ਨਾਲ ਰੁੱਸੇ ਬੰਦਾ ਦਾ ਕੀ ਤਾਕਤ ਹੈ?
ਸਹੀ ਗੱਲ ਆ ਬਿਲਕੁਲ।
ਹੈਂ ਰੱਬ ਨਾਲ ਰੁੱਸੇ ਬੰਦੇ ਦੀ ਕੋਈ ਤਾਕਤ ਨਹੀਂ ਹੁੰਦੀ।
ਹੂੰ ਵੀ ਮੇਰੇ ਕੋਲੇ ਆਇਆ ਹੋਇਆ ਹੈਗਾ, ਨਹੀਂ ਤਾਂ ਉਹ ਟੈਨਸ਼ਨ ਕਰੀ ਜਾਊਗੀ।
ਕੀ ਗੱਲਾਂ ਕਰ ਲੈ, ਟੈਨਸ਼ਨ ਕਰੀ ਜਾਂਦੇ, ਆਪਾਂ ਲੈਣਾ।
ਫਿਰ ਮੇਰੀ ਗੱਲ ਸੁਣ ਲੈ ਬਾਈ, ਕੱਲ ਨੂੰ ਮੇਰੇ ਤੇ ਵੀ ਅਗਲੀ ਇਤਰਾਜ਼ ਦਿਖਾਊ ਵੀ ਤੇਰੇ ਕੋਲੇ ਆਏ ਸੀ ਭਾਈ, ਤੂੰ ਸਾਨੂੰ ਦੱਸ ਨਹੀਂ ਸਕਦੀ ਸੀ ਫੋਨ ਲਾ ਕੇ।
ਕੋਈ ਚੰਗਾ ਤੇਰੀ ਮਰਜ਼ੀ ਹੈ, ਮੈਂ ਤਾਂ ਪੈਣਾ, ਤੂੰ ਦੱਸ ਦੇ ਜਿਹੜਾ ਕੁਛ ਦੱਸਣਾ ਹੈ।
ਚੱਲ ਤੂੰ ਪੈ ਜਾ, ਆਰਾਮ ਕਰ ਲੈ, ਕੋਈ ਨਾ, ਮੈਂ ਉਹਨੂੰ ਦੱਸ ਦਿੰਦੀ ਆ।
ਉਹਨੇ ਤਾਂ ਭਕਾਈ ਮਾਰਨੀ ਹੈ, ਮਾਰੀ ਜਾਊ।
ਲੈ ਕਿੱਡਾ ਕਮਲਾ, ਚੱਕ ਕੇ ਮੂੰਹ ਆਈ ਆ ਗਿਆ। ਤੂੰ ਕਮ ਸੇ ਕਮ ਆਪਦੀ ਬਹੂ ਨੂੰ ਤਾਂ ਦੱਸਿਆ, ਫਿਰ ਕਹਿ ਦਿੰਦਾ ਉਹ ਮਾੜੀ ਆ, ਮਾੜੀ ਆ।
ਕਰਦਾ ਨਹੀਂ ਹੈਗਾ, ਹਜੇ ਉਲਟਾ ਉਹਨੂੰ ਕਹਿ ਦਿੰਦਾ ਉਹ ਐਂ ਕਰਦੀ ਆ, ਬਾਹ ਕਰਦੀ ਆ। ਵੀ ਚੱਲ ਘਰਾਂ ਚ ਆ ਤਾਂ ਮਾੜਾ ਮੋਟਾ ਤਾਂ ਚੱਲਦਾ ਹੀ ਰਹਿੰਦਾ ਆ, ਸਾਡੇ ਵਾਲਾ ਕਿਹੜਾ ਕਰਦਾ ਨਹੀਂ ਹੈਗਾ ਗਾ। ਇਹ ਮੈਨੂੰ ਸਾਰਾ ਦਿਨ ਚਿੰਜੜੀ ਦੇ ਬੀ ਤੇ ਟੰਗੀ ਰੱਖਦਾ, ਪਰ ਫਿਰ ਵੀ ਮੈਂ ਕੱਟੀ ਜਾਂਦੀ ਆ। ਜੇ ਮੈਂ ਜਾ ਕੇ ਪੇਕੇ ਬੈਠੂੰਗੀ ਤਾਂ ਵੀ ਕਿਹਨੂੰ ਰੋਸ ਦਊਂਗੀ? ਅਗਲੇ ਕਹਿਣਗੇ ਭਾਈ ਜਦੋਂ ਤੇਰਾ ਸਹੇੜਿਆ ਹੋਇਆ ਫਿਰ ਤੈਨੂੰ ਔਖੀ ਸੌਖੀ ਨੂੰ ਕੱਟਣਾ ਹੀ ਪਊਗਾ। ਪਰ ਬਾਈ ਇਹ ਗੱਲਾਂ ਕਾਹਨੂੰ ਸੋਚਦਾ, ਇਹ ਤਾਂ ਤੀਵੀਆਂ ਹੀ ਹੁੰਦੀਆਂ ਨੇ ਜਿਹੜੀਆਂ ਸੋਚਦੀਆਂ ਬੰਦੇ ਸੋਚਦੇ ਹੈਗੇ, ਫਿਰ ਕਹਿੰਦੇ ਤੀਵੀਆਂ ਮਾੜੀਆਂ ਨੇ। ਚੱਲ ਮਣਾ, ਮੈਂ ਵੀ ਕੱਪੜਿਆਂ ਦੀ ਤਹਿ ਲਾ ਕੇ ਨਾ ਉਹਨੂੰ ਫੋਨ ਲਾ ਕੇ ਦੱਸ ਦੂੰਗੀ ਵੀ ਭਾਈ ਮੇਰੇ ਕੋਲੇ ਆਇਆ ਹੋਇਆ, ਕਿਤੇ ਟੈਨਸ਼ਨ ਕਰੀ ਜਾਵੇ ਉਹ।